ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਨੂੰ ਇੱਕ ਅਜਿਹਾ ਦੱਸਣ ਜਾ ਰਹੀ ਹਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗਾਂ ਬਾਰੇ ਵੀ ਉਹ ਜਿਹੜੀਆਂ ਦਵਾਈਆਂ ਆਯੁਰਵੈਦਿਕ ਔਸ਼ਧੀਆਂ ਸੀਗੀਆਂ, ਕੁਛ ਤਾਂ ਆਪਣੀ ਰਸੋਈ 'ਚੋਂ ਨਿਕਲੇ ਹੁੰਦੀਆਂ ਨੇ, ਵੀ ਉਹਨਾਂ ਦੀ ਵਰਤੋਂ ਕਰਦੀਆਂ ਹੁੰਦੀਆਂ ਸੀਗੀਆਂ। ਇੱਕ ਤਾਂ ਹਲਦੀ ਦੀ ਵਰਤੋਂ ਕਰਦੀਆਂ ਹੁੰਦੀਆਂ ਸੀਗੀਆਂ। ਹਲਦੀ ਦੀ ਵਰਤੋਂ ਤਾਂ ਅੱਜ ਵੀ ਆਪਾਂ ਸਾਰੇ ਕਰਦੇ ਹਾਂ। ਦਾਲਚੀਨੀ, ਇਹ ਵੀ ਦਾਲ 'ਚ ਪਾਉਂਦੀਆਂ ਹੁੰਦੀਆਂ ਸੀਗੀਆਂ। ਜਵੈਤਰੀ, ਜਾਇਫਲ ਅਤੇ ਜਿਹੜੀ ਪੱਤਿਆਂ ਵਾਲੀ ਮਹਿੰਦੀ ਹੁੰਦੀ ਸੀਗੀ, ਕੁੱਟ ਕੇ ਸੁਕਾ ਕੇ ਕਈ ਥਾਵਾਂ 'ਤੇ ਤਾਂ ਇਹਦੀ ਵਰਤੋਂ ਵੀ ਕਰੀ ਜਾਂਦੀ ਸੀਗੀ। ਦਾਲ 'ਚ ਪਾਉਣ ਲਈ ਇਹ ਬੜੀ ਬਿਹਤਰ ਹੁੰਦੀ ਹੈ ਜਿਹੜੀ ਪੱਤਿਆਂ ਵਾਲੀ ਮਹਿੰਦੀ ਹੁੰਦੀ ਹੈ। ਪਰ ਅੱਜ ਕੱਲ੍ਹ ਦੀ ਮਹਿੰਦੀ ਨਾ ਪਾਉਣ ਬਹਿ ਜਾਓ ਦਾਲ 'ਚ, ਅੱਜ ਕੱਲ੍ਹ ਕੈਮੀਕਲ ਵਾਲੀਆਂ ਮਹਿੰਦੀਆਂ ਹੁੰਦੀਆਂ ਨੇ ਬਜ਼ਾਰੋਂ। ਜਿਹੜਾ ਪੌਦੇ ਦੀ ਤੋੜੀ ਹੁੰਦੀ ਹੈ, ਉਹ ਮਹਿੰਦੀ ਆਪਾਂ ਦਾਲ 'ਚ ਵੀ ਪਾ ਕੇ ਖਾ ਸਕਦੇ ਹਾਂ, ਉਹਦੇ ਵੀ ਬਹੁਤ ਹੀ ਜ਼ਿਆਦਾ ਫਾਇਦੇ ਨੇ। ਅਤੇ ਤੇਜ਼ ਪੱਤਾ ਵੀ ਦਾਲ ਦੇ ਲਈ ਬਹੁਤ ਫਾਇਦੇਮੰਦ ਆਪਣੇ ਸਰੀਰ ਦੇ ਲਈ। ਲੋਧ, ਇਹ ਵੀ ਸਰੀਰ ਨੂੰ ਬਹੁਤ ਫਾਇਦੇਮੰਦ ਆ। ਇਸ ਤਰ੍ਹਾਂ ਦੇ ਮਸਾਲੇ ਬਣਾ ਕੇ ਲੈਂਦੀਆਂ ਸੀਗੀਆਂ ਆਪਣੀਆਂ ਪਹਿਲੀਆਂ ਬਜ਼ੁਰਗਾਂ, ਅਤੇ ਇਸ ਲਈ ਲੋਕਾਂ ਨੂੰ ਕੋਈ ਵੀ ਬਿਮਾਰੀ ਨਹੀਂ ਤੀ ਹੁੰਦੀ। ਜਿਹੜਾ ਕੜ੍ਹੀ ਪੱਤਾ, ਇਹਦੀ ਵੀ ਵਰਤੋਂ ਕਰਦੀਆਂ ਸੀਗੀਆਂ, ਇਹ ਖੂਨ ਨੂੰ ਵਧਾਉਂਦਾ। ਇਹਨੂੰ ਵੀ ਕੁੱਟ ਕੇ ਸਬਜ਼ੀ 'ਚ ਪਾਉਂਦੀਆਂ ਹੁੰਦੀਆਂ ਸੀਗੀਆਂ। ਜਦੋਂ ਦੁਪਹਿਰ ਦੀ ਸਬਜ਼ੀ ਬਣਾਉਂਦੀਆਂ ਸੀਗੀਆਂ, ਉਹਦੇ ਵਿੱਚ ਜਮੈਣ ਜ਼ਰੂਰ ਪਾਉਂਦੀਆਂ ਸੀਗੀਆਂ। ਇਹ ਪਿੱਤਨਾਸ਼ਕ ਹੁੰਦੀ ਹੈ। ਇਹਦੇ ਨਾਲ ਸਾਰਾ ਸਰੀਰ ਸ਼ਾਂਤ ਰਹਿੰਦਾ। ਪਹਿਲਾਂ ਲੋਕ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਸੀਗੇ, ਜੋ ਤੁਹਾਨੂੰ ਮੈਂ ਦੱਸ ਕੇ ਹਟੀ ਹਾਂ। ਪਰ ਅੱਜ ਕੱਲ੍ਹ ਦੀਆਂ ਤਾਂ ਮਾੜਾ ਮੋਟਾ ਹੀ ਕਰਦੀਆਂ ਨੇ। ਇਹ ਆਪਾਂ ਨੂੰ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨੇ, ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਮਿਲ ਜਾਣਗੀਆਂ ਆਮ। ਜੇ ਕਿਸੇ ਨੇ ਇਹਨਾਂ ਚੀਜ਼ਾਂ ਦੀ, ਮਸਾਲਿਆਂ ਦੀ ਵਰਤੋਂ ਕਰਕੇ ਦੇਖਣੀ ਆ ਤਾਂ ਬਹੁਤ ਹੀ ਲਾਭਦਾਇਕ ਰਹੋਗੇ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।